ਆਹ ਦੇਖੋ ਦੋਸਤੋ, ਸ਼ੌਂਕ ਦਾ ਕੋਈ ਮੁੱਲ ਨਹੀਂ। ਆਹ ਬਾਈਆਂ ਨੇ ਟਰੈਕਟਰ ਪੂਰੇ ਸ਼ਿੰਗਾਰੇ ਆ। ਇਹ ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇਖਣ ਲਈ ਆਏ ਆ। ਲਓ, ਤੁਹਾਡੀ ਆਪਾਂ ਗੱਲਬਾਤ ਵੀ ਕਰਾਵਾਂਗੇ। ਇਹ ਜਿਹੜਾ ਟਰਾਲਾ ਸ਼ਿੰਗਾਰਿਆ, ਇਹਨਾਂ ਬਾਈਆਂ ਨਾਲ ਆਪਾਂ ਗੱਲਬਾਤ ਕਰਾਵਾਂਗੇ। ਲਓ, ਕਰਾਉਣੇ ਆ ਤੁਹਾਡੇ ਰੂਬਰੂ। ਤੁਸੀਂ ਆਹ ਦੇਖੋ ਜੀ, ਟਰਾਲਾ ਕਿੰਨਾ ਪਿਆਰਾ ਲੱਗਦਾ, ਜਮਾਂ ਹੋਮ ਮੇਡ ਤਿਆਰ ਕੀਤਾ ਹੋਇਆ ਪ੍ਰੋਪਰ, ਜਿਵੇਂ ਆਪਾਂ ਆਪਦੇ ਘਰੇ ਬੈਠੇ ਹੁੰਦੇ ਆ, ਇਸ ਤਰ੍ਹਾਂ ਇਹ ਟਰਾਲਾ ਤਿਆਰ ਕੀਤਾ। ਲਓ, ਆਜੋ ਕਰਦੇ ਹਾਂ ਜੀ ਆਪਾਂ ਗੱਲਬਾਤ ਬਾਈਆਂ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਬਾਈ ਜੀ ਤੁਹਾਡਾ ਆਪਣੇ ਪੇਜ ਤੇ। ਆਪਾਂ ਪਹੁੰਚੇ ਆਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਹੋਲਾ ਮਹੱਲਾ 2025। ਸੋ ਆਪਾਂ ਇੱਧਰ ਥੋੜਾ ਜਿਹਾ ਤੁਰਨ ਫਿਰਨ ਆਏ ਸੀ, ਲੰਗਰ ਛਕਣ ਆਏ ਸੀ ਤੇ ਆਪਾਂ ਨੂੰ ਵੀਰ ਮਿਲ ਗਏ। ਆਪਾਂ ਗੱਲ ਕਰਾਉਣੇ ਆ। ਇਹਨਾਂ ਦਾ ਟਰਾਲਾ ਦੇਖਿਆ ਬਾਈ ਜੀ, ਬਹੁਤ ਵਧੀਆ ਸ਼ਿੰਗਾਰਿਆ ਹੋਇਆ, ਬਹੁਤ ਰੀਝ ਨਾਲ ਇਹਨਾਂ ਨੇ ਕੰਮ ਕਰਵਾਇਆ ਟਰਾਲੇ ਦਾ। ਟਰਾਲਾ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਆਪਾਂ, ਕੱਲ ਇੱਕ ਵਾਰੀ ਸਾਰੇ ਮਰਵਾ ਦੇ ਨਿਗਾਹ। ਸੋ ਗੱਲ ਕਰਦੇ ਆਂ ਬਾਈ ਜੀ ਆਪਾਂ ਬਾਈਆਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਡਾ ਇਹ ਜਿਹੜਾ ਕੰਮ ਦੇਖ ਕੇ ਮੰਨ ਲਓ ਰੂਹ ਖੁਸ਼ ਹੋ ਗਈ।
ਹਾਂਜੀ।
ਠੀਕ ਹੈ ਜੀ।
ਧੰਨਵਾਦ ਜੀ।
ਤੇ ਬਾਈ ਜੀ, ਕਿਹੜਾ ਪਿੰਡ ਆ ਆਪਣਾ?
ਆਪਣਾ ਪਿੰਡ ਸਭਰਾ ਜੀ।
ਸਭਰਾ।
ਤਰਨਤਾਰਨ ਏਰੀਆ।
ਤਰਨਤਾਰਨ ਏਰੀਏ 'ਚ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਕੀ ਨਾਮ ਆ ਤੁਹਾਡਾ?
ਆਪਣਾ ਜਸਵਿੰਦਰ ਸਿੰਘ ਆ ਜੀ।
ਮੰਨ ਲਓ ਇਹ ਚੀਜ਼ ਬਾਈ ਜੀ ਜਿਹੜੀ ਤੁਸੀਂ ਤਿਆਰ ਕੀਤੀ ਹੈ, ਇਹ ਕਿੰਨਾ ਕੁ ਇਸ ਚੀਜ਼ ਤੇ ਖਰਚਾ ਹੋ ਗਿਆ ਤੁਹਾਡਾ?
ਖਰਚਾ ਬਾਈ ਜੀ ਇਹਦੇ 1.5 ਲੱਖ ਰੁਪਈਆ ਲੱਗ ਗਿਆ ਜੀ।
ਸਾਰਾ ਪ੍ਰੋਪਰ ਤਿਆਰ ਕਰਨ ਤੇ ਟਰਾਲਾ?
ਹਾਂਜੀ।
ਕਿੰਨਾ ਚਿਰ ਹੋ ਗਿਆ ਬਾਈ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਆਪਾਂ ਨੂੰ ਇੱਥੇ ਆਉਂਦਿਆਂ ਹੋ ਗਏ 6-7 ਸਾਲ।
ਲਗਾਤਾਰ ਕੰਟੀਨਿਊ ਆਉਂਦੇ ਹੋ?
ਹਾਂਜੀ।
ਠੀਕ ਹੈ। ਕੋਈ ਤੁਹਾਡੇ ਏਰੀਏ ਦਾ, ਮੰਨ ਲਓ ਤੁਹਾਡੇ ਕੋਈ ਇਲਾਕੇ ਦੇ ਹੋਰ ਵੀ ਟਰਾਲੇ ਆਉਂਦੇ ਆ ਇੱਥੇ?
ਹਾਂਜੀ, ਇਹ ਸਾਰੇ ਆਪਣੇ ਏਰੀਏ ਦੇ ਹੀ ਟਰਾਲੇ ਆ ਜੀ।
ਜਿੰਨੇ ਆ ਐਂਡ ਤੱਕ ਖੜੇ ਆ?
ਹਾਂਜੀ।
ਠੀਕ ਹੈ ਜੀ। ਸੋ ਬਾਈ ਦੋਸਤੋ, ਤੁਹਾਨੂੰ ਇਸ ਚੀਜ਼ ਦਾ ਟਰਾਲਾ ਵੀ ਆਪਾਂ ਦਿਖਾਤਾ, ਪੂਰਾ ਬੰਦੇ ਨੇ ਜ਼ਬਰਦਸਤ ਕੰਮ ਕਰਵਾਇਆ ਹੋਇਆ ਟਰਾਲੇ ਦਾ। ਜਦੋਂ ਤੁਸੀਂ ਦੇਖੋਗੇ ਟਰਾਲੇ 'ਚ ਸ਼ੌਂਕ ਨਾਲ ਕੰਮ ਕਰਵਾਇਆ, ਰੂਹ ਖੁਸ਼ ਹੁੰਦੀ ਹੈ। ਕਿੰਨੇ ਦਿਨ ਪਹਿਲਾਂ ਬਾਈ ਤੁਸੀਂ ਇੱਥੇ ਆ ਜਾਂਦੇ ਹੋ?
ਅਸੀਂ ਬਾਈ ਜੀ 6 ਤਰੀਕ ਦੇ ਆਏ ਹੋਏ ਆ ਜੀ।
6 ਤਰੀਕ ਦੇ?
ਹਾਂਜੀ।
ਕਿੰਨੇ ਮੰਨ ਲਓ ਦਿਨ ਇੱਥੇ ਲਾ ਕੇ ਜਾਓਗੇ?
ਆਪਾਂ ਨੂੰ 12 ਤੋਂ 13 ਦਿਨ ਲੱਗ ਜਾਂਦੇ ਆ ਜੀ।
12-13 ਦਿਨ ਲੱਗ ਜਾਂਦੇ ਆ।
ਹਾਂਜੀ।
ਠੀਕ ਹੈ ਜੀ। ਕਿੰਨੇ ਟਰਾਲੇ ਲੈ ਕੇ ਆਏ ਹੋ?
ਆਪਾਂ ਚਾਰ ਟਰਾਲੇ ਲੈ ਕੇ ਆਏ ਆ।
ਚਾਰ ਟਰਾਲੇ ਲੈ ਕੇ, ਚਾਰੋਂ ਮੰਨ ਲਓ ਇਸੇ ਤਰ੍ਹਾਂ ਪ੍ਰੋਪਰ ਸ਼ਿੰਗਾਰੇ ਹੋਏ ਆ?
ਹਾਂਜੀ, ਪੂਰੇ ਸ਼ਿੰਗਾਰੇ ਹੋਏ ਆ ਜੀ।
ਚਾਰ ਟਰਾਲੇ ਵੀਰੋ ਲੈ ਕੇ ਆਏ ਆ ਇਹ, ਸਾਰਿਆਂ ਦੀ ਇਦਾਂ ਹੀ ਮੈਨੂਫੈਕਚਰਿੰਗ ਕੀਤੀ ਹੋਈ ਹੈ। ਤੁਹਾਨੂੰ ਚਾਰੇ ਟਰਾਲੇ ਦਿਖਾਵਾਂਗੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਸੀਂ ਵੀ ਇਹਨਾਂ ਦੇ ਨਾਲ ਹੀ ਆਏ ਹੋ?
ਹਾਂਜੀ, ਹਾਂਜੀ।
ਕੀ ਨਾਮ ਆ ਬਾਈ ਜੀ ਆਪਣਾ?
ਲਖਵੀਰ ਸਿੰਘ ਜੀ।
ਤੁਹਾਡਾ ਵੀ ਇਹੀ ਪਿੰਡ ਆ ਜਿਹੜਾ ਬਾਈਆਂ ਦਾ ਪਿੰਡ ਆ?
ਹਾਂਜੀ, ਵੱਡੇ ਸਭਰਾ ਹੀ ਹੈ।
ਵੱਡੇ ਸਭਰਾ ਹੀ ਆ।
ਹਾਂਜੀ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਬਾਈ ਜੀ ਤੁਹਾਨੂੰ ਆਉਂਦਿਆਂ ਨੂੰ ਇੱਥੇ?
ਸਾਨੂੰ 6 ਸਾਲ ਹੋ ਗਏ ਲਗਾਤਾਰ ਆਉਂਦੇ ਨੂੰ।
ਲਗਾਤਾਰ ਆਉਂਦੇ ਆ।
ਵੀ ਟਰੈਕਟਰ ਸ਼ਿੰਗਾਰਦਿਆਂ ਨੂੰ ਸਾਨੂੰ 5-6 ਸਾਲ ਹੋ ਗਏ ਆਉਂਦਿਆਂ ਨੂੰ, ਸਾਨੂੰ ਜ਼ਿਆਦਾ ਚਿਰ ਹੋ ਗਿਆ। ਪਹਿਲਾਂ ਸਿੰਪਲ ਟਰਾਲੇ ਟਰਾਲੀਆਂ ਲੈ ਕੇ ਆਈਦੇ ਸੀਗੇ।
ਠੀਕ ਹੈ।
ਤਰਪਾਲ ਪਾ ਕੇ। ਤੇ ਆ ਬਾਅਦ ਚੋਂ ਸਾਨੂੰ ਰਹਿਣ ਰੂਹਣ ਦੀ ਦਿੱਕਤ ਆਉਂਦੀ ਹੈ ਇੱਥੇ ਵੀ ਰੂਮ ਵੱਧ ਤੋਂ ਵੱਧ 2 ਦਿਨ ਮਿਲਦਾ ਵਾ। ਫਿਰ ਇੱਥੇ ਸੇਵਾ ਵੀ ਮੁੰਡੇ ਹੀ ਗਏ, ਹੁਣ ਸਵੇਰ ਦੇ ਉੱਠ ਕੇ ਸਾਡੇ ਬਾਕੀ ਦੇ ਬੰਦੇ ਸੇਵਾ ਤੇ ਗਏ ਆ।
ਠੀਕ ਹੈ, ਮੰਨ ਲਓ ਤੁਸੀਂ ਇਸ ਚੀਜ਼ ਤੋਂ ਥੋੜਾ ਜਿਹਾ ਉਹ ਹੋ ਗਏ ਵੀ ਯਾਰ ਇੱਥੇ ਰਹਿਣ ਦੀ ਪ੍ਰੋਬਲਮ ਆਉਂਦੀ ਆ, ਉਦੋਂ ਬਾਅਦ ਆਪਦਾ ਹੀ ਟਰਾਲਾ ਤਿਆਰ ਕਰ ਲਿਆ।
ਹਾਂਜੀ, ਆਪਦਾ ਹੀ ਕਰ ਲਿਆ ਜੀ।
ਠੀਕ ਹੈ। ਹੁਣ ਕਿੰਨਾ ਇਹ ਤੇ ਮੰਨ ਲਓ ਖਰਚਾ ਕਿੰਨਾ ਆ ਗਿਆ ਬਈ ਇਕੱਲੇ ਟਰਾਲੇ ਦੇ?
1.5 ਕੁ ਲੱਖ ਰੁਪਈਆ ਆ ਜਾਂਦਾ ਜੀ।
ਠੀਕ ਹੈ, ਸਾਰਾ ਮੰਨ ਲਓ ਆਹ ਕੰਮ ਕਰਾਉਣ ਤੇ।
ਹਾਂਜੀ, ਬਾਕੀ ਏਸੀ ਊਸੀ ਤੇ ਅਸੀਂ ਪਹਿਲਾਂ ਦੇ ਲਏ ਹੋਏ ਆ, ਸਕਰੀਨਾਂ ਸਕਰੂਨਾਂ, ਬਾਕੀ ਇਹਨੂੰ ਆਏ ਸਾਲ ਥੋੜਾ ਜਿਹਾ ਪ੍ਰੋਪਰ ਤਿਆਰ ਕਰਾਉਣਾ ਪੈਂਦਾ ਥੋੜਾ ਮੋਟਾ।
ਮਾੜਾ ਮੋਟਾ ਜੇ ਕੋਈ ਲੱਗਦਾ ਤੁਹਾਨੂੰ ਵੀ ਯਾਰ ਆਹ ਕਿਸੇ ਬੰਦੇ ਨੇ ਹੋਰ ਨਵਾਂ ਕਰ ਲਿਆ, ਤਾਂ ਤੁਸੀਂ ਹੋਰ ਨਵਾਂ ਕਰਨ ਦੀ ਉਹ ਕਰਦੇ ਹੋ।
ਬਾਕੀ ਨਾ ਜਦੋਂ ਟਰਾਲੇ ਜਾਂਦੇ ਆ ਸੜਕ ਤੇ ਵੀ ਇਹ ਵੀ ਲੈਂਟਰ ਤੇ ਨਹੀਂਗਾ ਜਿਹੜਾ ਹਿੱਲਣਾ ਨਹੀਂਗਾ ਕਿਸੇ ਪਾਸੇ।
ਹਿੱਲਣਾ ਨਹੀਂਗਾ, ਹਾਂ।
ਹਾਂਜੀ, ਉਖਲੀ ਅਕਲੀ ਵੱਜ ਕੇ ਕੋਈ ਨਾ ਕੋਈ ਨਟ ਬੋਲਟ ਜਾਂ ਕੋਈ ਚੀਜ਼ ਮਾੜੀ ਮੋਟੀ ਟੁੱਟ
ਕੀ ਕੀ ਸਹੂਲਤਾਂ ਬਾਈ ਜੀ ਹੁਣ ਇਹਦੇ ਟਰਾਲੇ 'ਚ?
ਹੁਣ ਇੱਕ ਏਸੀ ਲੱਗਾ ਹੋਇਆ ਜੀ ਇਹ 'ਚ।
ਠੀਕ ਹੈ।
ਕੈਮਰੇ ਚੱਲਦੇ ਆ, ਤਿੰਨ ਕੈਮਰੇ ਲੱਗੇ ਹੋਏ ਆ।
ਠੀਕ ਹੈ।
ਤੇ ਵਾਈਫਾਈ ਚੱਲਣ ਡਿਆ ਵਾ, ਸਕਰੀਨ ਦੂਜੀ ਲਵਾਈ ਆ, ਆਪਣਾ ਵੱਡੀ ਸਕਰੀਨ ਹੈ ਇੱਥੇ।
ਠੀਕ ਹੈ, ਵਾਈਫਾਈ ਵੀ ਚੱਲਦਾ?
ਵਾਈਫਾਈ ਵੀ ਚੱਲਦਾ, ਇਨਵਰਟਰ ਵਗੈਰਾ ਵੀ ਲੱਗਾ ਹੋਇਆ ਵਾ।
ਠੀਕ ਹੈ, ਮੰਨ ਲਓ ਪੂਰਾ ਤੁਸੀਂ ਆਪਦਾ ਕਮਰਾ ਹੀ ਤਿਆਰ ਕਰ ਰੱਖਿਆ ਹੈ।
ਹਾਂਜੀ ਹਾਂਜੀ, ਕਮਰਾ ਹੀ ਤਿਆਰ, ਜਿਵੇਂ ਆਪਾਂ ਘਰੇ ਰਹਿੰਦੇ ਉਦਾਂ ਹੀ ਇੱਥੇ ਆ ਵਧੀਆ।
ਮਤਲਬ ਕੋਈ ਤੁਹਾਨੂੰ ਹੁਣ ਐਂ ਦਿੱਕਤ ਨਹੀਂ ਆਉਂਦੀ ਵੀ ਯਾਰ ਆਪਾਂ ਕਿੱਥੇ ਜਾ ਕੇ ਪਵਾਂਗੇ, ਕਿੱਥੇ ਰਹਾਂਗੇ।
ਹਾਂਜੀ ਹਾਂਜੀ।
ਪੂਰੀ ਆਪਦੀ ਸਹੂਲਤ ਇਸੇ ਟਰਾਲੇ 'ਚ ਹੀ ਕਰ ਰੱਖੀ ਹੈ।
ਹਾਂਜੀ ਹਾਂਜੀ।
ਠੀਕ ਹੈ।
ਰਹਿਣ ਦੀ ਦਿੱਕਤ ਸਭ ਤੋਂ ਜ਼ਿਆਦਾ ਇੱਥੇ ਵੱਡੀ ਰਹਿਣ ਦੀ ਦਿੱਕਤ
ਵੱਡੀ, ਹਾਂ, ਵੀ ਮੰਨ ਲਓ ਆਪਾਂ ਮੁੜ ਕੇ ਜਾਣੇ ਬਾਹਲੇ ਹੁੰਦੇ ਆ, ਪੈਣ ਦੀ ਦਿੱਕਤ ਆਉਂਦੀ ਹੈ।
ਹੁਣ ਇੱਥੇ ਅਸੀਂ 8-10 ਜਣੇ ਆਰਾਮ ਨਾਲ ਪੈ ਜਾਂਦੇ ਆ।
ਠੀਕ ਹੈ ਜੀ। ਸਾਰੇ ਟਰਾਲੇ ਤੁਹਾਡੇ ਇਦਾਂ ਹੀ ਤਿਆਰ ਕੀਤੇ ਹੋਏ ਆ?
ਸਾਰੇ ਤਿਆਰ ਆ, ਲਾਈਨ ਵਾਈਜ਼ ਆਪਣੇ ਟਰਾਲੇ ਲੱਗੇ ਆ, ਚਾਰ ਪੰਜ ਟਰਾਲੇ ਆਪਣੇ ਲੱਗੇ ਹੋਏ।
ਠੀਕ ਹੈ, ਟਰੈਕਟਰਾਂ ਦਾ ਵੀ ਪੂਰਾ ਜ਼ੋਰ ਲਾਇਆ ਹੋਇਆ?
ਹਾਂਜੀ, ਟਰੈਕਟਰਾਂ ਦੇ ਫੁੱਲ
ਜਿਹੜੇ ਟਰੈਕਟਰ ਆ ਬਾਈ, ਇਹਨਾਂ ਤੇ ਕਿੰਨਾ ਖਰਚਾ ਆ ਗਿਆ? ਜਿਹੜੇ ਹਿਸਾਬ ਨਾਲ ਤੁਸੀਂ ਸਪੀਕਰ ਲਾਏ ਹੋਏ ਆ, ਟਾਇਰ ਕੀਤੇ ਆ, ਪੂਰੇ ਮੋਡੀਫਾਈ ਕੀਤੇ ਆ, ਕਿੰਨਾ ਕਿੰਨਾ ਖਰਚਾ ਕਰ ਦਿੰਦੇ ਤੁਸੀਂ ਇਸ ਤੇ?
ਟਰੈਕਟਰ ਤੇ ਲੱਗ ਹੀ ਜਾਂਦਾ ਜੀ ਲੱਖ 1.5 ਲੱਖ ਰੁਪਈਆ ਟਰੈਕਟਰ ਤੇ ਵੀ ਲੱਗ ਜਾਂਦਾ, ਸਪੀਕਰ ਡੈਕ ਡੁੱਕ ਲਾ ਕੇ। ਆਏ ਸਾਲ ਥੋੜਾ ਮੋਟਾ ਇਹਨੂੰ ਬਦਲਣਾ ਪੈਂਦਾ, ਸ਼ੋਸ਼ਾ ਬਦਲਣੀ ਪੈਂਦੀ ਡੈਕ ਦੀ ਵੀ।
ਠੀਕ ਹੈ, ਮਾੜਾ ਜਿਹਾ ਕਾਲੇ ਇੱਕ ਵਾਰੀ ਟਰੈਕਟਰ ਕੰਨੀ ਵੀ ਨਿਗਾਹ ਮਰਵਾ ਦੇ ਬਾਂਗਾਂ ਕੰਨੀ। ਠੀਕ ਹੈ।
ਲਾਈ ਉਹਨਾਂ ਨੇ।
ਠੀਕ ਹੈ ਜੀ। ਚਲੋ ਵਧੀਆ ਲੱਗਿਆ ਬਾਈ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਧੰਨਵਾਦ ਤੁਹਾਡਾ ਸਾਰੇ ਵੀਰਾਂ ਦਾ। ਇੱਕ ਵਾਰੀ ਸਾਰਿਆਂ ਕੰਨੀ ਘੁਮਾ ਦੇ ਵੀ।
ਕਿਹੜਾ ਏਰੀਆ ਜੀ ਆਪਣਾ?
ਆਪਣਾ ਬਠਿੰਡਾ ਬਾਈ ਜੀ।
ਠੀਕ ਹੈ ਜੀ।
ਗੋਨਿਆਣਾ।
ਗੋਨਿਆਣਾ।
ਹਾਂ ਜੀ।
ਆਜੋ ਦੋਸਤੋ, ਮਰਵਾਉਣੇ ਆਪਾਂ ਟਰੈਕਟਰਾਂ ਤੇ ਟਰਾਲਿਆਂ 'ਚ ਨਿਗਾਹ। ਆਹ ਦੇਖੋ, ਜੇ ਤੁਹਾਨੂੰ ਇਹ ਮਾਝੇ ਵਾਲਿਆਂ ਦਾ ਕੰਮ ਚੰਗਾ ਲੱਗਿਆ, ਤੁਹਾਨੂੰ ਇਹਨਾਂ ਦੇ ਟਰੈਕਟਰ ਮੋਡੀਫਾਈ ਕੀਤੇ, ਟਰਾਲੇ ਪ੍ਰੋਪਰ ਮੋਡੀਫਾਈ ਕੀਤੇ ਵਧੀਆ ਲੱਗੇ, ਤਾਂ ਪੇਜ ਨੂੰ ਵੀਰੇ ਦੋਸਤੋ ਲਾਈਕ ਕਰ ਲਓ, ਸ਼ੇਅਰ ਕਰ ਦਿਓ ਵੀਡੀਓ ਦੱਬ ਕੇ। ਇਹਨਾਂ ਦੀ ਹੌਸਲਾ ਅਫਜ਼ਾਈ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹਨਾਂ ਦਾ ਕੰਮ ਵਧੀਆ ਲੱਗਿਆ। ਧੰਨਵਾਦ ਜੀ, ਮਿਹਰਬਾਨੀ।